ਜੋ ਬਣਦੀ
ਹੂੰ ਹੂੰ ਜੇਬ 'ਚ ਹੀ ਪਾ ਲਿਆ।
ਓਕੇ ਜੀ।
ਹਾਂਜੀ
ਹੁਣ ਕਰ ਲਓ ਗੱਲ ਜਿਹੜੀ ਕਰਨੀ।
ਹਾਂਜੀ, ਇਹ ਜਿਹੜਾ
ਨੂੰ ਮਾਰਨ ਦਾ ਤਾਂ ਹਰੇਕ ਚੀਜ਼ ਦਾ ਖਤਰਾ, ਛਿਪਕਲੀ ਵੱਢਦੇ ਤਾਂ ਵੀ ਟੈਟਨਸ ਹੀ ਲੱਗਣਾ।
ਇਹ ਕਹਿੰਦੇ ਸੱਪ ਦਾ ਤਾਂ ਵੈਸੇ ਵੀ ਹੁੰਦਾ ਨਾ ਕਰਕੇ ਜੀ।
ਰਘੂ ਭਾਜੀ, ਜੇ ਤੁਹਾਡਾ ਕੋਈ ਬਾਈਟ ਹੈਗੀ ਆ, ਉਹ ਕਰ ਲਓ ਤਿਆਰੀ, ਮੈਂ ਕਰ ਲੈਂਦਾ ਤਿਆਰੀ।
ਹਾਂਜੀ, ਨਹੀਂ, ਪਹਿਲਾਂ ਫੜ ਲਓ ਸੱਪ ਤੇ ਰੈਸਕਿਊ ਕਰ ਲਓ।
ਫੜ ਲਈਏ ਗਲਵਸ, ਪਾ ਲਈਏ ਕਿ ਰਹਿਣ ਦੇ?
ਪਾ ਲਓ, ਪਾ ਲਓ ਸੇਫਟੀ।
ਹੈਂ? ਨਿਕਲਣਾ ਉਹਨੇ ਬਾਹਰ ਨੂੰ ਇੱਧਰ ਨੂੰ, ਠੀਕ ਹੈ?
ਹੂੰ ਹੂੰ ਕਿਹੜਾ ਕੋਬਰਾ ਕਿ ਦੂਜਾ ਹੀ?
ਹੈਂ, ਹਨੇਰੇ ਨੂੰ ਦਿਖਦਾ ਨਹੀਂ ਪਿਆ।
ਉਹ ਬੂਹੇ ਵਾਲਾ ਵਾ, ਲੀਕਾਂ ਪਈਆਂ ਉਹਦੇ ਤੇ।
ਵੀਡੀਓ ਹੈਗੀ ਭਾਈ ਕੋਲ।
ਅਲਮਾਰੀ ਪਰੇ ਕਰਾ ਦਈਏ।
ਡੰਡਾ ਫੜਾਈ। ਇਹਦੀ ਵੀਡੀਓ ਸਹੀ ਬਣਾਈ ਸਹੀ ਹੈ।
ਆ ਗਿਆ ਦੂਜਾ ਜੀ। ਉਹ ਤੁਹਾਡਾ
ਬਾਹਰ ਹੋਵੇ ਬਾਹਰ।
ਵੇ ਬਾਬਾ ਜੀ ਦੀ ਫੋਟੋ ਨਹੀਂ।
ਕਿੱਧਰ ਚਲ ਗਏ? ਦੇਖੀ ਦੇਖੀ, ਬੜੀਆਂ ਛਾਲਾਂ ਮਾਰਦਾ
ਹਾਂਜੀ, ਹੁਣ ਬਣਾਓ। ਹਾਂਜੀ,
ਇਹ। ਮੈਂ ਕਿਹਾ ਜ਼ਹਿਰੀਲਾ ਨਹੀਂ ਹੈਗਾ ਇਹ।
ਇਹ ਰੈਟ ਸਨੇਕ ਹੈ ਜੀ।
ਹਾਂ।
ਇਹ ਸਪੀਡ ਕਾਫੀ ਹੁੰਦੀ ਹੈ, ਪਰ ਇਹਦੀ ਦੰਦੀ ਦੰਦੀ ਮਾਰਨ ਦੀ ਸਪੀਡ ਵੀ ਓਨੀ ਹੁੰਦੀ ਜਿੰਨੀ ਇਹਦੀ ਭੱਜਣ ਦੀ।
ਹੂੰ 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 ਹੂੰ
ਕੁੱਤੇ ਵਾਂਗੂ ਜ- ਦੰਦ ਮਾਰਨਾ ਇਹਨੇ। ਭਾਜੀ ਮੇਰੀ ਆ ਰਹੀ? ਹਾਂਜੀ, ਤੁਹਾਡੀ ਆ ਰਹੀ ਹੈ। ਇਹ ਨਾ ਹੋਵੇ ਥੱਲੇ ਬੂਟ ਹੀ ਬੂਟ ਬੂਟ ਹੀ ਬਣਾ ਬਣਾਈ ਜਾਓ।
ਇਹਦਾ ਇਹਦਾ ਕਿਹੜਾ ਖਤਰਾ ਹੈਗਾ ਤੇ ਦੰਦ ਮਾਰਨ ਦਾ ਕਰਕੇ?
ਨਹੀਂ ਨਹੀਂ।
ਦੰਦ ਦੁੰਦ ਮਾਰਨ ਦਾ ਤਾਂ ਹਰੇਕ ਚੀਜ਼ ਦਾ ਖਤਰਾ, ਛਿਪਕਲੀ ਵੱਢਦੇ ਤਾਂ ਵੀ ਟੈਟਨਸ ਹੀ ਲੱਗਣਾ।
ਇਹ ਕਹਿੰਦੇ ਸੱਪ ਦਾ ਤਾਂ ਵੈਸੇ ਵੀ ਹੁੰਦਾ ਨਾ ਕਰਕੇ ਜੀ।
ਬੜੀ ਦੂਰ ਪਹੁੰਚ ਗਿਆ ਸੀ ਉਹ।
ਲੈ।
ਬਸ ਬਸ ਬਸ, ਓਕੇ ਜੀ।
ਹੂੰ ਇਹਨੂੰ ਫੜੋ ਸੰਘੀ ਤੋਂ ਮਾੜਾ ਜਿਹਾ, ਫਿਰ ਆਪਾਂ ਕਰਦੇ ਹਾਂ ਗੱਲਬਾਤ।
ਕਰੋ ਕਰੋ ਗੱਲਬਾਤ, ਏਦਾਂ ਹੀ ਚੱਲਣੀ।
ਨਹੀਂ, ਫਿਰ ਮੈਂ ਲਾਗੇ ਆਉਂਗਾ ਨਾ, ਉਹ ਜੰਪ ਮਾਰ ਕੇ ਮੇਰੇ ਤੇ ਨਾ।
ਆ ਜਾਓ, ਮੈਂ ਤੁਹਾਡੇ ਵੱਲ ਨਹੀਂ ਆਂਦਾ ਭਾਜੀ, ਤੁਹਾਡੇ ਵੱਲ ਨਹੀਂ ਆਂਦਾ।
ਨਹੀਂ, ਉਹ ਉਹ ਬੜਾ ਤੇਜ਼ ਹੀ ਉਹ।
ਆ ਜਾਓ ਆ ਜਾਓ, ਕਹਿਣਾ ਕੁਛ ਵੀ ਨਹੀਂ ਉਹਨੇ, ਆ ਜਾਓ।
ਹੂੰ
ਇਹ ਕਹਿੰਦੇ ਆਪਾਂ ਇਦਾਂ ਕਰ ਲੈਂਦੇ ਆ, ਇਹਦੇ 'ਚ ਪਾ ਲਈਏ।
ਹੈਂ? ਨਹੀਂ, ਅੱਗੇ ਫੜ ਲਓ ਉਹਨੂੰ ਸਿਰੇ ਤੋਂ।
ਤੁਸੀਂ ਤਾਂ ਫੜਨਾ ਫਿਰ ਮੈਨੂੰ ਇਹਦੇ ਉੱਤੇ ਰੱਖਣਾ ਪੈਣਾ ਕੁਛ, ਕਿਉਂਕਿ ਇਹ ਦੰਦੀ ਮਾਰ ਦਿੰਦਾ ਹੁੰਦਾ।
ਹਾਂ। ਅੱਛਾ।
ਵੀਡੀਓ ਬਣਦੀ ਜੀ।
ਹੂੰ ਹੂੰ ਜੇਬ 'ਚ ਹੀ ਪਾ ਲਿਆ।
ਓਕੇ ਜੀ,
ਹਾਂਜੀ
ਹੁਣ ਕਰ ਲਓ ਗੱਲ ਜਿਹੜੀ ਕਰਨੀ।
ਹਾਂਜੀ। ਇਹ ਜਿਹੜਾ ਸੱਪ ਤੁਸੀਂ ਫੜਿਆ, ਕਿਹੜੀ ਨਸਲ ਦਾ ਹੈਗਾ? ਜ਼ਹਿਰੀਲਾ ਹੈ, ਕਿਹੜੀ ਹੈ?
ਇਹ ਜੀ ਰੈਟ ਸਨੇਕ ਆ, ਇਹ ਵਿਦਆਊਟ ਵੈਨਮਸ ਹੁੰਦਾ, ਇਹਦੇ 'ਚ ਜ਼ਹਿਰ ਬਿਲਕੁਲ ਨਹੀਂ ਹੁੰਦਾ। ਤੇ ਇਹਦੇ ਵਿੱਚ ਜਦ ਜ਼ਹਿਰ ਤਾਂ ਨਹੀਂ ਹੁੰਦਾ, ਪਰ ਇਹਦਾ ਹੌਲ ਹੀ ਬਹੁਤ ਆ, ਡਹਿਲ ਹੀ ਬੜਾ, ਡਹਿਲ ਜ਼ਿਆਦਾ ਇਹਦਾ।
ਹੂੰ ਹੂੰ
ਜੇ ਡਹਿਲ ਨਾਲ ਹੀ ਬੰਦਾ ਪੰਜਾਹ ਪਰਸੈਂਟ ਤਾਂ ਬੰਦਾ ਡਹਿਲ ਨਾਲ ਮਰਦਾ। ਦੂਸਰੀ ਗੱਲ ਕਹਿਣ ਦਾ ਮਤਲਬ ਇਹ ਆ ਵੀ ਜੇ ਅਗਰ ਬਾਈ ਚਾਂਸ ਤੁਸੀਂ ਇਹ ਵੈਸੇ ਅੱਜ ਦੀ ਡੇਟ ਦੇ ਵਿੱਚ ਕਿਸਾਨਾਂ ਦਾ ਦੋਸਤ ਆ ਆਪਣੇ, ਕਿਉਂਕਿ ਇਹ ਚੂਹੇ ਖਾਂਦਾ, ਉਹ ਨਹੀਂ ਮਾਰਨਾ ਚਾਹੀਦਾ।
ਹੂੰ
ਉਹ ਮਾਰ ਦਿੰਦੇ ਨੇ ਕਈ, ਉਹਨਾਂ ਦੀਆਂ ਮੋਟਰਾਂ 'ਤੇ ਹੁੰਦੇ ਨੇ, ਉਹ ਮੋਟਰਾਂ 'ਤੇ ਤਾਂ ਹੀ ਹੁੰਦੇ ਨੇ, ਚੂਹਾ ਚਵਾ ਆ ਜਾਂਦਾ ਉੱਥੇ, ਦਾਣਾ ਦੂਣਾ ਪਿਆ, ਕਈ ਵਾਰੀ ਚੂਹੇ ਆ ਜਾਂਦੇ ਨੇ, ਇਸ ਕਰਕੇ ਤੇ ਮਾਰਨਾ ਨਹੀਂ ਚਾਹੀਦਾ।
ਹੂੰ ਹੂੰ ਹੂੰ
ਤੇ ਦੂਸਰੀ ਗੱਲ ਇਹ ਹੈ, ਇਹ ਵੈਨਮਸ ਨਹੀਂ ਹੈ ਇਹਦੇ 'ਚ। ਜਿਹੜੇ ਵੈਨਮਸ ਵਾਲੇ ਹੁੰਦੇ ਨੇ ਦੋ ਹੁੰਦੇ ਨੇ, ਕੋਬਰਾ ਤੇ ਕਰੈਤ ਤੇ ਰਸਲ ਵਾਈਪਰ। ਕਹਿਣ ਦਾ ਮਤਲਬ ਉਹ ਆਊਟ ਇੱਧਰ ਦੇ ਮਿਲਦਾ, ਸਾਈਡ 'ਤੇ ਮਿਲਦਾ। ਜੇ ਅਗਰ ਬਾਈ ਚਾਂਸ ਤੁਸੀਂ ਸੋਚਦੇ ਹੋ ਵੀ ਇਹ ਜ਼ਹਿਰ ਵਾਲਾ ਤੇ ਫਿਰ ਇਹਨੂੰ ਮਾਰ ਦਿੰਦੇ ਤੇ ਤੰਗ ਆ ਕੰਮ, ਗਲਤ ਆ ਨਾ।
ਹੂੰ ਹੂੰ
ਤੇ ਇਹ ਬਿਨਾਂ ਬਿਨਾਂ ਜ਼ਹਿਰ ਤੋਂ ਹੈ, ਜਿੱਦਾਂ ਮਰਜ਼ੀ ਇਹਨੂੰ ਫਿਲਹਾਲ ਤਾਂ ਅੱਜ ਦੀ ਡੇਟ ਦੇ ਵਿੱਚ ਇਹਦੇ ਨਾਲ ਖੇਡਣਾ ਗਲਤ ਗੱਲ ਆ। ਇਹ ਵੀ ਜੇ ਅਗਰ ਬਾਈ ਚਾਂਸ ਇਹ ਵੀ ਬਾਈਟ ਕਰ ਜੇ ਤੇ ਕਈ ਬੰਦੇ ਤਾਂ ਪੰਜਾਹ ਪਰਸੈਂਟ ਇਹਦੀ ਡਹਿਲ ਨਾਲ ਮਰਨਗੇ। ਦੂਜੀ ਗੱਲ ਇਨਫੈਕਸ਼ਨ ਛੇਤੀ ਹੋ ਜਾਏਗੀ, ਕਿਉਂਕਿ ਇਹਨਾਂ ਨੇ ਪਤਾ ਨਹੀਂ ਕਿਹੜੀ ਕਿਹੜੀ ਗੰਦੀ ਜਗ੍ਹਾ 'ਤੇ ਮੂੰਹ ਮਾਰਿਆ ਹੁੰਦਾ।
ਹੂੰ ਹੂੰ ਇਹਦੀ ਪਛਾਣ ਕਿੱਦਾਂ ਆਉਂਦੀ ਵੀ ਇਹ?
ਪਛਾਣ ਸਰ ਇਹ ਕਮ ਸੇ ਕਮ ਤਕਰੀਬਨ ਇਹ ਜ਼ਿਆਦਾ ਲੰਬੇ ਹੁੰਦੇ ਆ, ਕਮ ਸੇ ਕਮ ਪੰਜ ਛੇ ਫੁੱਟ ਦੇ ਕਰੀਬ ਹੋ ਜਾਂਦੇ ਆ, ਠੀਕ ਆ।
ਹੂੰ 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 ਹੂੰ
ਤੇ ਅਗਰ ਤੁਹਾਨੂੰ ਕਿਤੇ ਦਿਸਦਾ ਇਹਨੂੰ ਲੰਘ ਲੈਣ ਦਿਓ, ਕੋਈ ਦਿੱਕਤ ਨਹੀਂ, ਇਹ ਵੜਦਾ ਵੜਦਾ ਨਹੀਂ, ਬਸ ਇਹਨੂੰ ਤੰਗ ਨਾ ਕਰਿਓ। ਜਿੱਦਾਂ ਹੁਣ ਤੰਗ ਕਰਦੇ ਤੇ ਫਿਰ ਬਾਈ ਚਾਂਸ ਮੂੰਹ ਵੱਲ ਨੂੰ ਆਏ ਤੇ ਦੰਦੀ ਦਾ ਬੜਾ ਇਹਦਾ ਮਨਪਸੰਦ ਭੋਜਨ ਹੈਗਾ ਡੱਡੂ ਜਾਂ ਚੂਹਾ, ਤੇ ਇਹਨੇ ਦੰਦੀ ਮਾਰਨੀ ਹੁੰਦੀ ਅੱਖ ਦੀ ਪੁਤਲੀ ਤੇ, ਇਹਦਾ ਮੇਨ ਟਾਰਗੇਟ ਅੱਖ ਹੁੰਦਾ ਬੰਦੇ ਦੀ ਵੀ।
ਹੂੰ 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 ਹੂੰ
ਜੇ ਇਹਨੇ ਬਾਈ ਚਾਂਸ ਗੁੱਸੇ 'ਚ ਆਣਾ ਤੇ ਇਹਨੇ ਅੱਖ 'ਚ ਮਾਰਨੀ ਦੰਦੀ, ਠੀਕ ਹੈ।
ਹੂੰ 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 ਤੇ ਹੁਣ ਤੁਸੀਂ ਇਹਨੂੰ ਜੇਬ 'ਚ ਪਾ ਲਿਆ?
Thank you. ਬਾਕੀ ਤੁਸੀਂ ਹਾਂਜੀ ਜੇਲ੍ਹ 'ਚ ਹੈ, ਇੱਦਾਂ ਲੈ ਜਾਣਾ ਇਹਨੂੰ, ਜੇ ਕਹੋਗੇ ਤਾਂ ਇੱਦਾਂ ਲੈ ਜਾਂਦੇ, ਨਹੀਂ ਤੇ ਤੁਸੀਂ ਪੀਪੀ ਪੂਪੀ ਲਿਆਓ।
ਅੱਛਾ, ਇੱਦਾਂ ਹੀ ਲੈ ਜਾਓਗੇ ਇਹਨੂੰ? ਓਕੇ। ਆ ਬੋਤਲ ਲੈ ਆਓ, ਬੋਤਲ ਹੈਗੀ ਬਿੰਦਰ ਪਾ?
ਹੈਗੀ ਉਹ ਪੰਜ ਲੀਟਰ ਦੀ ਭਾਈ ਤੇਲ ਦੀ ਪੀਪੀ ਹੈਗੀ, ਉਹ ਦੇ ਦਿਓ, ਉਹ 'ਚ ਪਾ ਲੈਂਦੇ।
ਕੋਈ ਡੱਬਾ ਡੁੱਬਾ ਜਾਂ ਕੋਈ?
ਬਾਕੀ thank you ਭਾਜੀ, ਰਘੂ ਭਾਜੀ।
ਓਕੇ ਜੀ।
ਬਾਕੀ ਫਿਰ ਵੀ ਨਡਾਲੇ ਅਵੇਅਰਨੈਸ ਕਰ ਦਿਓ ਕਿਸੇ ਨੂੰ ਅਗਰ ਕਿਸੇ ਘਰੇ ਸਨੇਕ ਆਉਂਦਾ।
ਆਪਣਾ ਨੰਬਰ ਬੋਲ ਦਿਓ ਚੱਲਦੇ।
ਹਾਂਜੀ, ਮੈਂ ਚੱਲਦੀ ਵੀਡੀਓ 'ਚ ਬੋਲ ਦਿੰਦਾ, ਅਠਾਨਵੇਂ ਸੱਤ ਸੌ ਤਰੇਹਠ ਤੇ ਚੁਤਾਲੀ ਚਾਰ ਸੌ ਵੀਹ ਆ, nine eight seven six three triple four two zero.
ਠੀਕ ਹੈ।
ਤੇ ਦੂਸਰੀ ਗੱਲ, ਮੇਰਾ ਇੰਸਟਾਗ੍ਰਾਮ I D ਆ Singh versus snake without space, space ਕੋਈ ਨਹੀਂ ਦੇਣਾ, ਸਿੰਘ ਵਰਸਿਸ ਸਨੇਕ। ਤੇ ਇੰਸਟਾ, YouTube ਤੇ ਫੇਸਬੁੱਕ ਤੇ, ਇਹ ਤਿੰਨਾਂ ਤੇ ਸਿੰਘ ਵਰਸਿਸ ਸਨੇਕ ਆ। Thank you.